ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਆਪਣਾ ਜਿਹੜਾ ਵਿਸ਼ਾ ਰਹੂਗਾ, ਜਿਹੜਾ ਪਹਿਲਾ ਪਾਣੀ ਹੈ ਉਹਦਾ ਲਾਉਣ ਦਾ ਸਹੀ ਸਮਾਂ ਕੀ ਹੈ, ਕਿਹੜੇ ਹਿਸਾਬ ਨਾਲ ਆਪਾਂ ਲਾਉਣਾ ਹੈ, ਤੇ ਦੂਜਾ ਆਪਾਂ ਯੂਰੀਏ ਦੇ ਨਾਲ ਆਪਾਂ ਹੋਰ ਕਿਹੜੀ ਚੀਜ਼ ਪਾ ਸਕਦੇ ਹਾਂ, ਮੈਗਨੀਜ਼ ਪਾਉਣ ਦਾ ਸਹੀ ਸਮਾਂ ਕੀ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ, ਕਈ ਵਾਰ ਜਦੋਂ ਪਾਣੀ ਲੱਗਦਾ ਆਪਣੀ ਜਿਹੜੀ ਫਸਲ ਹੈ ਪੀਲੀ ਪੈ ਜਾਂਦੀ ਹੈ, ਸੋ ਉਹਨੂੰ ਰੋਕਣ ਲਈ ਆਪਾਂ ਕੀ ਕਰ ਸਕਦੇ ਹਾਂ, ਤੇ ਜੇਕਰ ਪੀਲੀ ਪੈਂਦੀ ਹੈ ਉਹਦਾ ਹੱਲ ਕੀ ਹੈ, ਤੇ ਇਸ ਤੋਂ ਇਲਾਵਾ ਜਿਹੜਾ ਆਪਣੀ ਕਣਕ ਦਾ ਫਟਾਰਾ ਕਰਾਉਣਾ ਉਹ ਆਪਾਂ ਕਿਵੇਂ ਕਰਾਉਣਾ, ਸੋ ਇਹਦੇ ਤੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਆਪਾਂ ਸਾਰਿਆਂ ਨੂੰ ਪਤਾ ਹੈ ਨਾਰਮਲ ਪਾਣੀ ਹੈ ਜਿਹੜਾ ਪੱਚੀ ਤੋਂ ਤੀਹ ਦਿਨ ਤੇ ਲਾਉਂਦੇ ਹੁੰਦੇ ਆ। ਉਹਦੇ ਲਈ ਆਪਾਂ ਕੀ ਦੇਖਦੇ ਹੁੰਦੇ ਆ? ਕਰਾਊਨ ਰੂਟ ਸਟੇਜ, ਜਿਹਦੀ ਕਿ ਮੈਂ ਪਿਛਲੇ ਸਾਲ ਵੀ ਵੀਡੀਓ ਬਣਾਈ ਸੀ। ਲਗਭਗ ਹੁਣ ਕਾਫੀ ਜ਼ਿਮੀਂਦਾਰਾਂ ਨੂੰ ਪਤਾ ਹੀ ਹੈ ਵੀ crown root initiation rate stage ਕੀ ਹੈ। ਇਹਦੇ ਵਿੱਚ ਕੀ ਹੈ, ਜਿਹੜੀ ਆਪਣਾ ਪਹਿਲਾਂ ਪ੍ਰਾਇਮਰੀ ਰੂਟਸ ਨਿਕਲੀਆਂ, ਉਦੋਂ ਉੱਤੇ ਇੱਕ ਗੰਢ ਬਣਦੀ ਹੈ, ਗੰਢ ਨੂੰ ਕਰਾਊਨ ਕਿਹਾ ਜਾਂਦਾ, ਯਾਨੀ ਕਿ ਤਾਜ। ਉਹਦੇ ਉੱਤੋਂ ਜਿਹੜੀਆਂ ਆਪਣੀਆਂ ਰੂਟਸ ਨਿਕਲਦੀਆਂ ਜਾਂ ਜੜ੍ਹਾਂ ਨਿਕਲਦੀਆਂ, ਉਸ ਤੋਂ ਬਾਅਦ ਜਿੰਨਾ ਵੀ ਖਾਦ ਖੁਰਾਕ ਕੁਛ ਵੀ ਬੂਟੇ ਨੇ ਲੈਣਾ, ਉਹ ਜੜ੍ਹਾਂ ਰਾਹੀਂ ਲੈਣਾ ਹੁੰਦਾ, ਤੇ ਉਹਨੂੰ ਤਾਂ ਕਰਕੇ ਕਰਾਊਨ ਰੂਟ ਇਨੀਸ਼ੀਏਸ਼ਨ ਰੇਟ ਸਟੇਜ ਕਹਿੰਦੇ ਆ। ਇਹ ਪੱਚੀ ਤੋਂ ਤੀਹ ਦਿਨ ਤੋਂ ਲਗਭਗ ਆਪਣੀ ਜਿਹੜੀ ਹੈ ਕਣਕ ਦੇ ਵਿੱਚ ਆਉਂਦੀ ਹੈ। ਸੋ ਆਪਣਾ ਜਿਹੜਾ ਸਹੀ ਸਮਾਂ ਪਾਣੀ ਲਾਉਣ ਦਾ ਕਰਾਊਨ ਰੂਟ ਇਨੀਸ਼ੀਏਸ਼ਨ ਸਟੇਜ ਤੇ ਆਪਾਂ ਲਾ ਸਕਦੇ ਹਾਂ। ਇਹਦੇ ਤੇ ਆਪਾਂ ਧਿਆਨ ਰੱਖਣਾ ਵੀ ਪਾਣੀ ਜ਼ਿਆਦਾ ਭਰ ਕੇ ਨਹੀਂ ਲਾਉਣਾ। ਕੋਸ਼ਿਸ਼ ਕਰੀਏ ਆਪਾਂ ਕਿਆਰੇ ਬਣਾ ਲਈਏ ਤਾਂ ਕਿ ਜਿਹੜਾ ਇੱਕ ਕਿਆਰੇ ਤੋਂ ਦੂਜੇ 'ਚ ਆਪਾਂ ਤੋੜਦੇ ਚੱਲੀਏ, ਇੱਕ ਜਗ੍ਹਾ ਪਾਣੀ ਜਿਹੜਾ ਭਰ ਕੇ ਨਾ ਲੱਗੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਭਰਵਾਂ ਪਾਣੀ ਲਾਉਂਦੇ ਹਾਂ ਫਿਰ ਆਪਣੀ ਜਿਹੜੀ ਮਿੱਟੀ ਹੈ ਉਹਦੇ ਚੋਂ ਹਵਾ ਨਿਕਲ ਜੂ, ਉਹਦੇ ਨਾਲ ਜਿਹੜੀ ਹੈ ਆਪਣੀ ਕਣਕ ਹੈ ਉਹ ਪਾਣੀ ਦਾ ਦਬਾਅ ਮੰਨ ਕੇ ਜਦੋਂ ਰੂਟਸ ਨੂੰ ਪ੍ਰੋਪਰ ਜਿਹੜੀ ਆਕਸੀਜਨ ਵਗੈਰਾ ਨਾ ਮਿਲੀ ਤਾਂ ਉਹਦੇ ਕਰਕੇ ਜਿਹੜੀ ਆਪਣੀ ਹੈ ਕਣਕ ਹੈ ਉਹ ਪੀਲੀ ਪੈਣ ਲੱਗ ਜਾਂਦੀ ਹੈ। ਸੋ ਇਹਦਾ ਵੀ ਹੱਲ ਦੱਸਾਂਗੇ। ਕਈ ਵਾਰ ਆਪਾਂ ਜਦੋਂ ਕਿਸਾਨ ਦੇਖਦੇ ਆ ਵੀ ਕਣਕ ਪੀਲੀ ਪੈ ਗਈ, ਉਹ ਸੋਚਦੇ ਆ ਬਸ ਯੂਰੀਆ ਪਾ ਦਈਏ, ਇਹਨੇ ਕਣਕ ਹਰੀ ਕਰਨੀ ਹੈ। ਇਹ ਨਹੀਂ ਹੁੰਦਾ ਕਿਸਾਨ ਵੀਰੋ, ਕਈ ਕਾਰਨ ਹੋ ਜਾਂਦੇ ਆ। ਕਈ ਵਾਰ ਹੁਣ ਜਿਵੇਂ ਕਿ ਆਪਾਂ ਦੇਖਿਆ ਜਿਹੜੀਆਂ ਅਗੇਤੀਆਂ ਕਣਕਾਂ ਬੀਜੀਆਂ, ਉਦੋਂ ਟੈਂਪਰੇਚਰ ਵੀ ਜਿਹੜਾ ਕਹਿ ਲਈਏ ਪੂਰਾ ਡਾਊਨ ਨਹੀਂ ਸੀਗਾ ਜਾਂ ਜ਼ਿਆਦਾ ਸੀਗਾ ਟੈਂਪਰੇਚਰ, ਜਿਹਦੇ ਕਰਕੇ ਵੀ ਕਣਕ ਪੀਲੀ ਪੈ ਸਕਦੀ ਹੈ। ਦੂਜਾ ਕਾਰਨ ਮੈਂ ਤੁਹਾਨੂੰ ਪਾਣੀ ਦਾ ਦੱਸਿਆ। ਤੀਜਾ ਆ ਜਾਂਦਾ ਕਿਸਾਨ ਵੀਰੋ ਆਪਣੇ ਦੇ ਵਿੱਚ ਜਿਹੜਾ ਕਾਰਨ ਹੈ ਉਹ ਆ ਜਾਂਦਾ ਨਿਊਟਰੀਐਂਟਸ। ਕਈ ਵਾਰ ਕਿਸੇ ਤੱਤ ਦੀ ਘਾਟ ਆ ਜਾਂਦੀ ਹੈ, ਜੇਕਰ ਲੋਹੇ ਤੱਤ ਦੀ ਰੇਸਲੀਆਂ ਜ਼ਮੀਨਾਂ 'ਚ ਘਾਟ ਆਉਂਦੀ ਹੈ ਤਾਂ ਵੀ ਜਿਹੜੀ ਇਹ ਪੱਤੇ ਪੀਲੇ ਪੈਣ ਲੱਗ ਜਾਂਦੇ ਆ। ਉਹਦੇ ਵਿੱਚ ਉੱਪਰਲੇ ਤਾਂ ਵਾਲੇ ਨਵੇਂ ਪੱਤੇ ਨਿਕਲੇ ਪੀਲੇ ਪੈਂਦੇ ਆ, ਤੇ ਜਿਹੜੀ ਇੰਟਰਵੇਨਲ ਕਲੋਰੋਸਿਸ ਹੁੰਦੀ ਹੈ ਜਾਂ ਕਿ ਹਰੀਆਂ ਜਿਹੜੀਆਂ ਆਪਣਾ ਕਹਿ ਲਈਏ ਜਿਹੜੀਆਂ ਪੱਤੇ ਦੀਆਂ ਨਾੜਾਂ ਹੁੰਦੀਆਂ, ਉਹਨਾਂ ਦੇ ਵਿਚਕਾਰਲਾ ਹਿੱਸਾ ਪਹਿਲਾਂ ਪੀਲਾ ਪੈਣਾ ਪੈਣਾ ਸ਼ੁਰੂ ਹੁੰਦਾ। ਉਹਦੇ ਲਈ ਆਪਾਂ ਤੁਹਾਨੂੰ ਵਧੀਆ ਦੱਸਾਂਗੇ ਸਪਰੇਅ। ਆਪਾਂ ਲੋਹਾ ਘਾਟ ਜਿਹੜੀ ਸਪਰੇਅ ਕਰ ਸਕਦੇ ਹਾਂ ਪੁਆਇੰਟ ਪੰਜ ਪਰਸੈਂਟ, ਯਾਨੀ ਕਿ ਇੱਕ ਕਿਲੋ ਦੋ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਉਹ ਸਪਰੇਅ ਕਰ ਸਕਦੇ ਹਾਂ, ਜਾਂ ਪੀਲੀ ਪੈ ਸਕਦੀ। ਜੇਕਰ ਯੂਰੀਏ ਦੇ ਕਰਕੇ ਪੀਲੀ ਪਈ ਹੋਊ ਤਾਂ ਉਹ ਜਿਹੜੇ ਆ ਹੇਠਲੇ ਪੱਤੇ ਜਿਹੜੇ ਕਣਕ ਦੇ ਪੀਲੇ ਪੈਣਗੇ, ਉਹਦੇ ਲਈ ਆਪਾਂ ਯੂਰੀਏ ਦੀ ਆਪਾਂ ਰਿਕਮੈਂਡੇਸ਼ਨ ਕਰਾਂਗੇ। ਤਾਂ ਜਿਹੜਾ ਪਹਿਲਾ ਯੂਰੀਆ, ਯੂਰੀਏ ਦੇ ਨਾਲ ਆਪਾਂ ਕੀ ਕਰ ਸਕਦੇ ਹਾਂ, ਵਧੀਆ ਰਿਜ਼ਲਟ ਲੈਣ ਲਈ ਆਪਾਂ ਸਲਫਰ ਦੀ ਜਿਹੜੀ ਹੈ ਵਰਤੋਂ ਕਰ ਸਕਦੇ ਹਾਂ। ਉਹਦੇ ਨਾਲ ਜਿਹੜਾ ਜੜ੍ਹਾਂ ਦਾ ਹੋਰ ਵਿਕਾਸ ਜਿਹੜਾ ਬਹੁਤ ਵਧੀਆ ਹੁੰਦਾ ਕਣਕ ਦਾ। ਸੋ ਯੂਰੀਆ ਆਪਾਂ ਜਿਹੜਾ ਪਹਿਲੇ ਪਾਣੀ ਤੇ ਕਿੰਨਾ ਪਾਉਣਾ, ਉਹ ਆਪਾਂ ਪਾਉਣਾ ਪੰਤਾਲੀ ਕਿੱਲੋ ਪ੍ਰਤੀ ਏਕੜ ਦਾ, ਜਾਂ ਪਾਣੀ ਪੰਤਾਲੀ ਕਿੱਲੋ ਪ੍ਰਤੀ ਕਿੱਲੇ ਦਾ ਕਹਿ ਲਈਏ। ਅਤੇ ਜੇਕਰ ਆਪਾਂ ਦਸੰਬਰ ਤੋਂ ਬਾਅਦ ਕੋਈ ਕਣਕ ਬੀਜਦਾ, ਪਛੇਤੀਆਂ ਕਣਕਾਂ ਬੀਜਦਾ, ਅੱਜ ਕਿਸੇ ਵੀਰ ਦੀ ਐਂ ਗੱਲ ਹੋਈ ਸੀ, ਉਹਦੇ ਸੁੰਡੀ ਪੈ ਗਈ ਸੀ ਅਤੇ ਉਹ ਵਾਹ ਕੇ ਬੀਜਣ ਲੱਗਿਆ ਸੀ ਅਤੇ ਉਹ ਕਹਿੰਦਾ ਸੀ ਮੈਂ ਯੂਰੀਆ ਜ਼ਿਆਦਾ ਪਾ ਦੂੰ। ਇਹ ਕਿਸਾਨ ਵੀਰੋ ਵਹਿਮ ਨਾ ਰੱਖਿਓ ਕਦੇ ਵੀ। ਜੇਕਰ ਆਪਾਂ ਲੇਟ ਬਿਜਾਈ ਕਰਦੇ ਹਾਂ ਤਾਂ ਉੱਥੇ ਜਿਹੜਾ ਯੂਰੀਆ ਆਮ ਨਾਲੋਂ ਘੱਟ ਦੇਵਾਂਗੇ, ਨਹੀਂ ਤਾਂ ਉਹਦੀ ਵੈਜੀਸਟੇ ਵੈਜੀਟੇਟਿਵ ਜਿਹੜੀ ਹੈ ਗਰੋਥ ਵਾਲੀ ਸਟੇਜ ਹੈ ਵੱਧ ਜਾਂਦੀ ਹੈ, ਜਿਹਦੇ ਕਰਕੇ ਆਪਣਾ ਕਣਕ ਦਾ ਝਾੜ ਘਟਣ ਦਾ ਜਿਹੜਾ ਖਦਸ਼ਾ ਰਹਿੰਦਾ। ਸੋ ਜੇਕਰ ਆਪਾਂ ਦਸੰਬਰ ਤੋਂ ਬਾਅਦ ਕਣਕ ਬੀਜ ਰਹੇ ਹਾਂ ਜਾਂ ਦਸੰਬਰ ਦੇ ਵਿੱਚ, ਸੌਰੀ ਦਸੰਬਰ ਦੇ ਵਿੱਚ ਆਪਾਂ ਜੇਕਰ ਕਣਕ ਬੀਜ ਰਹੇ ਹਾਂ, ਤਾਂ ਉੱਥੇ ਜਿਹੜਾ ਆਪਾਂ ਪੰਤਾਲੀ ਕਿੱਲੋ ਦੀ ਜਗ੍ਹਾ ਆਪਾਂ ਪੈਂਤੀ ਕਿੱਲੋ ਯੂਰੀਆ ਜਿਹੜਾ ਪ੍ਰਤੀ ਕਿੱਲੇ ਦਾ ਪਾਉਣਾ। ਇਹਦੇ ਨਾਲ ਜਿਹੜੀ ਆਪਾਂ ਸਲਫਰ ਯੂਜ਼ ਕਰ ਸਕਦੇ ਹਾਂ। ਸਲਫਰ ਆਪਾਂ ਤਿੰਨ ਕੁ ਕਿੱਲੋ ਜਿਹੜੀ ਅੱਸੀ ਪਰਸੈਂਟ ਵਾਲੀ ਹੈ ਉਹ ਇਹਦੇ ਨਾਲ ਪਾ ਸਕਦੇ ਹਾਂ, ਉਹਦੇ ਨਾਲ ਜਿਹੜਾ ਆਪਾਂ ਨੂੰ ਵਧੀਆ ਰਿਜ਼ਲਟ ਮਿਲ ਜੂ। ਅਤੇ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਜੇਕਰ ਸਲਫਰ ਦੀ ਘਾਟ ਆਈ ਦਿਸਦੀ ਹੈ, ਸਲਫਰ ਦੀ ਘਾਟ ਵੀ ਉਹ ਪੂਰੀ ਹੋ ਜੂ। ਸਲਫਰ ਦੀ ਘਾਟ ਦੇ ਵਿੱਚ ਕੀ ਹੁੰਦਾ, ਜਿਹੜੇ ਉੱਪਰਲੇ ਪੱਤੇ ਹੈ ਉਹ ਪੀਲੇ ਪੈਂਦੇ ਆ, ਪਰ ਜਿਹੜੀ ਨੋਕ ਹੈ ਉਹ ਹਰੀ ਰਹਿ ਜਾਂਦੀ ਹੈ। ਉੱਥੋਂ ਆਪਾਂ ਪਛਾਣ ਸਕਦੇ ਹਾਂ ਕਿ ਇਹ ਹੈ ਜਿਹੜੀ ਸਲਫਰ ਦੀ ਘਾਟ ਹੈ। ਅਤੇ ਤਿੰਨ ਚਾਰ ਦਿਨ ਪਹਿਲਾਂ ਆਪਾਂ ਪਾਣੀ ਲਾਉਣ ਤੋਂ ਜਾਂ ਦੋ ਤਿੰਨ ਦਿਨ ਪਹਿਲਾਂ ਆਪਾਂ ਇੱਕ ਸਪਰੇਅ ਮੈਗਨੀਜ਼ ਸਲਫੇਟ ਦੀ ਜ਼ਰੂਰ ਕਰਨੀ ਆ, ਪੁਆਇੰਟ ਪੰਜ ਪਰਸੈਂਟ, ਯਾਨੀ ਕਿ ਇੱਕ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਇਹਦੀ ਜਿਹੜੀ ਸਪਰੇਅ ਦੂਜੀ ਇੱਕ ਜ਼ਰੂਰ ਕਰਨੀ ਹੈ। ਅਤੇ ਉਦੋਂ ਬਾਅਦ ਜਿਹੜੀਆਂ ਇਹਦੀਆਂ ਸਪਰੇਆਂ ਆਪਾਂ ਹਫ਼ਤੇ ਹਫ਼ਤੇ ਤੇ ਜਿਹੜੀਆਂ ਕਰ ਸਕਦੇ ਹਾਂ ਮੈਗਨੀਜ਼ ਸਲਫੇਟ ਦੀਆਂ। ਤਾਂ ਹੁਣ ਗੱਲ ਕਰੀਏ, ਜੇਕਰ ਆਪਣੀ ਕਣਕ ਦਬ ਜਾਂਦੀ ਹੈ ਜਾਂ ਕਿਸੇ ਵੀ ਕਾਰਨ ਇਹ ਪੀਲੀ ਪਈ ਹੋਈ ਹੈ ਜਾਂ ਫਟਾਰਾ ਘੱਟ ਚੱਕਿਆ, ਤਾਂ ਉਹਦੇ ਲਈ ਆਪਾਂ ਕਿਸਾਨ ਵੀਰੋ ਕੀ ਕਰ ਸਕਦੇ ਹਾਂ? ਉਹਦੇ ਲਈ ਆਪਾਂ ਇੱਕ ਕਿਲੋ ਯੂਰੀਆ ਨਾਲ ਹੀ ਪਲੱਸ ਇੱਕ ਕਿਲੋ ਲੋਹਾ, ਜੇਕਰ ਆਪਾਂ ਸਿੰਪਲ ਲੈਂਦੇ ਹਾਂ। ਜੇਕਰ ਯੂਰੀਏ ਦੇ ਨਾਲ ਪਲੱਸ ਆਪਾਂ ਨੂੰ ਪਾਉਣੀ ਪਊਗੀ ਜਿੰਕ। ਜਿੰਕ ਜੇਕਰ ਆਪਾਂ ਪਾਉਣੀ ਹੈ ਇੱਕੀ ਪਰਸੈਂਟ ਤਾਂ ਕਿਲੋ, ਜੇਕਰ ਤੇਤੀ ਪਰਸੈਂਟ ਤਾਂ ਸੱਤ ਸੌ ਗ੍ਰਾਮ, ਜੇਕਰ ਚਲੇਟਡ ਲੈਣੀ ਹੈ ਤਾਂ ਸਵਾ ਸੌ ਤੋਂ ਡੇਢ ਸੌ ਗ੍ਰਾਮ ਆਪਾਂ ਲੈ ਸਕਦੇ ਹਾਂ। ਕੋਸ਼ਿਸ਼ ਕਰਿਓ ਜੇਕਰ ਇਹ ਤੁਸੀਂ ਸਾਰੀਆਂ ਚਲੇਟਡ ਹੀ ਪਾ ਲਓ ਯੂਰੀਏ ਤੋਂ ਇਲਾਵਾ ਤਾਂ ਵਧੀਆ, ਇੱਕ ਕਿਲੋ ਯੂਰੀਆ ਹੋ ਜਾਊਗਾ। ਜੇਕਰ ਜਿੰਕ ਕਹੀਏ ਸਵਾ ਸੌ ਗ੍ਰਾਮ ਤੋਂ ਡੇਢ ਸੌ ਗ੍ਰਾਮ ਚਲੇਟਡ, ਆਇਰਨ ਲੋਹਾ ਸਵਾ ਸੌ ਗ੍ਰਾਮ ਤੋਂ ਡੇਢ ਸੌ ਗ੍ਰਾਮ ਪ੍ਰਤੀ ਏਕੜ ਦਾ, ਅਤੇ ਇਹਦੇ ਨਾਲ ਜਿਹੜਾ ਮੈਗਨੀਜ਼ ਆਪਾਂ ਜਿਹੜਾ ਪਾ ਸਕਦੇ ਹਾਂ ਚਲੇਟਡ ਸਵਾ ਸੌ ਤੋਂ ਡੇਢ ਸੌ ਗ੍ਰਾਮ। ਜੇਕਰ ਇਹ ਆਪਾਂ ਸਪਰੇਅ ਕਰਦੇ ਹਾਂ ਤਾਂ ਜਿਹੜਾ ਕਣਕ ਦਾ ਫਟਾਰਾ ਤੁਸੀਂ ਹਫਤੇ ਦੇ ਵਿੱਚ ਵਿੱਚ ਹੀ ਦੇਖੋਗੇ, ਉਹਦੇ ਜਿਹੜੇ ਨੰਬਰ ਆਫ ਟਿਲਰ ਹੈ, ਜਿਹੜੀਆਂ ਸ਼ਾਖਾਵਾਂ ਉਹ ਵੱਧ ਜਾਣਗੀਆਂ ਤੇ ਆਪਣਾ ਜਿਹੜਾ ਅੱਗੇ ਜਾ ਕੇ ਜਿਹੜੀ ਕਣਕ ਦਾ ਵਾਧਾ ਪੂਰਾ ਵਧੀਆ ਹੋਊਗਾ ਤੇ ਝਾੜ ਵਧੀਆ ਨਿਕਲੂਗਾ। ਸੋ ਮੇਰੀ ਬੇਨਤੀ ਹੈ, ਅਨਸੈਸਰੀ ਕੋਈ ਖਾਦਾਂ ਨਾ ਪਾਇਓ। ਕਈ ਵੀਰ ਪੁੱਛ ਲੈਂਦੇ ਆ ਵੀ ਯੂਰੀਏ ਦੇ ਨਾਲ ਉੱਨੀ ਉੱਨੀ ਪਾ ਲਈਏ, ਉਹ ਪਾ ਲਈਏ। ਜਦੋਂ ਆਪਾਂ ਡੀ ਏ ਪੀ ਪਾਈ ਹੋਈ ਹੈ ਜਾਂ ਪੋਟਾਸ਼ ਆਪਾਂ ਪਹਿਲਾਂ ਪਾਇਆ ਹੋਇਆ, ਫਿਰ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੈਗੀ। ਸੋ ਕਿਰਪਾ ਕਰਕੇ ਜੋ ਪਹਿਲੇ ਪਾਣੀ ਤੇ ਪਾਉਣੇ ਆ, ਜਿਹੜੀਆਂ ਤੁਹਾਨੂੰ ਖਾਦਾਂ ਦੱਸੀਆਂ, ਯੂਰੀਏ ਦੇ ਨਾਲ ਵੱਧ ਤੋਂ ਵੱਧ ਤੁਸੀਂ ਸਲਫਰ ਪਾ ਲਓ, ਹੋਰ ਚੀਜ਼ਾਂ 'ਚ ਨਾ ਪਾਓ। ਜਿੰਨਾ ਕਿਸੇ ਮੇਰੇ ਵੀਰਾਂ ਨੂੰ ਡੀ ਏ ਪੀ ਨਹੀਂ ਮਿਲੀ ਸੀ, ਟੀ ਐਸ ਐਸ ਪਾਈ ਹੈ ਉਹਨਾਂ ਨੇ, ਯਾਨੀ ਕਿ ਟ੍ਰਿਪਲ ਸਿੰਗਲ ਸੁਪਰ ਫਾਸਫੇਟ ਪਾਈ ਹੈ, ਉਹਦੇ 'ਚ ਫਾਸਫੋਰਸ ਸਾਰੀ ਉਵੇਂ ਹੀ ਮਿਲੂ ਤੁਹਾਨੂੰ, ਛਿਆਲੀ ਪਰਸੈਂਟ ਹੀ ਹੁੰਦੀ ਹੈ, ਬਟ ਉਹ 'ਚ ਯੂਰੀਆ ਵਾਲਾ ਨਾਈਟ੍ਰੋਜਨ ਤੱਤ ਨਹੀਂ ਹੁੰਦਾ ਅਠਾਰਾਂ ਪਰਸੈਂਟ। ਸੋ ਉੱਥੇ ਜਿਹੜਾ ਆਪਾਂ ਅੱਧਾ ਕਿਲੋ ਜਿਹੜਾ ਯੂਰੀਏ ਦਾ ਗੱਟਾ ਐਕਸਟਰਾ ਆਪਾਂ ਪਾ ਸਕਦੇ ਹਾਂ। ਸੋ ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਬੇਨਤੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।